ਆਓ ਹੁਣ ਬੜੇ ਪਿਆਰ ਦੇ ਨਾਲ Bhai Gurcharn Singh ji, ਜੋ ਕਿ ਬੀਬੀ ਕੌਲਾਂ ਜੀ ਭਲਾਈ ਕੇਂਦਰ ਦਾ ਬਹੁਤ ਪਿਆਰਾ ਜਥਾ, ਜੋ ਬਹੁਤ ਪਿਆਰ ਨਾਲ ਕਥਾ ਕਰਦੇ ਨੇ ਔਰ ਬੜੇ ਪਿਆਰ ਤੇ ਬੜੀ ਡੂੰਘਾਈ ਦੇ ਨਾਲ ਕੋਸ਼ਿਸ਼ ਕਰਦੇ ਨੇ ਸੰਗਤਾਂ ਨੂੰ ਪ੍ਰੇਮ ਦੇ ਹੋਰ ਰੰਗ ਦੇ ਵਿੱਚ ਬਾਬਾ ਦੀਪ ਸਿੰਘ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਨਾਲ ਹੋਰ ਰੰਗ ਦੇ ਵਿੱਚ ਜੋੜਿਆ ਜਾਵੇ। ਬਾਬਾ ਜੀ ਅੱਜ ਵੀ ਇਹਨਾਂ ਕੋਲੋਂ ਸੇਵਾ ਲੈਣ। ਆਪ ਜੀ ਸਾਰੀ ਸੰਗਤ ਪੰਜ ਵਾਰੀ ਵਾਹਿਗੁਰੂ ਕਹਿ ਕੇ ਅਸੀਸ ਦੇ ਦਿਓ, ਇੱਕ ਜੈਕਾਰੇ ਦੇ ਵਿੱਚ ਅਸੀਸ ਦੇ ਦਿਓ, ਫਿਰ ਭਾਈ ਸਾਹਿਬ ਜੀ ਕਥਾ ਆਰੰਭ ਕਰਨਗੇ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਹੱਕ ਪਰਵਰ ਹੱਕ ਕੇਸ਼, ਗੁਰੂ ਕਰਤਾ ਹਰਿ ਰਾਏ। ਸੁਲਤਾਨ ਹਮ ਦਰਵੇਸ਼, ਗੁਰੂ ਕਰਤਾ ਹਰਿ ਰਾਏ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ ਦਾ ਆਨੰਦ ਮਾਣੀ ਸਾਧ ਸੰਗਤ ਜੀਓ, ਵੱਡਿਆਂ ਭਾਗਾਂ ਵਾਲੇ ਹੋ ਜੋ ਸਤਿਗੁਰ ਦੀ ਪਵਿੱਤਰ ਗੋਦ ਦਾ ਆਨੰਦ, ਸਤਿਗੁਰੂ ਜੀ ਦੇ ਬੜੇ ਹੀ ਪਿਆਰੇ ਬਾਬਾ ਦੀਪ ਸਿੰਘ ਜੀ ਉਹਨਾਂ ਦੇ ਜਨਮ ਅਸਥਾਨ ਤੇ ਸਤਿਗੁਰ ਦੀ ਗੋਦ ਜੁੜ ਬੈਠੇ ਹੋ। ਆਓ ਦਾਸ ਤੋਂ ਪਹਿਲਾਂ ਗੁਰਮੁਖਾਂ ਨੇ ਕੀਰਤਨ ਦੁਆਰਾ ਤੁਹਾਡੇ ਦਰਸ਼ਨ ਕੀਤੇ। ਜਿੰਨਾ ਕੁ ਸਮਾਂ ਹੁਕਮ ਹੋਇਆ ਹੈ ਗੁਰਮੁਖਾਂ ਵੱਲੋਂ, ਸਤਿਗੁਰ ਤਰਸ ਕਰਨ, ਸਤਿਗੁਰ ਬਖਸ਼ਿਸ਼ ਕਰਨ, ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਵਿਚਾਰਾਂ ਦੀ ਸੇਵਾ ਲੈਣ। ਆਓ ਜਿਹਨੇ ਇੱਥੇ ਬੈਠੇ ਹੋ, ਜਿਹਨੇ ਘਰਾਂ 'ਚ ਬੈਠ ਕੇ ਵੇਖ ਰਹੇ ਹੋ, ਸਤਿਗੁਰ ਦੇ ਪਿਆਰ ਦੇ ਵਿੱਚ, ਬਾਬਾ ਜੀ ਦੇ ਲਾਡ ਦੇ ਵਿੱਚ ਦੋਵੇਂ ਹੱਥ ਜੋੜੋ, ਪਿਆਰ ਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 1630 ਦੇ ਵਿੱਚ ਬਾਬਾ ਗੁਰਦਿੱਤਾ ਜੀ ਦੇ ਗ੍ਰਹਿ ਵਿਖੇ ਸੱਤਵੇਂ ਪਾਤਸ਼ਾਹ ਧੰਨ ਗੁਰੂ ਹਰਿ ਰਾਏ ਸਾਹਿਬ ਪਿਤਾ ਜੀ ਦਾ ਪ੍ਰਕਾਸ਼ ਹੁੰਦਾ ਹੈ, ਆਗਮਨ ਹੁੰਦਾ ਹੈ। ਜਦੋਂ ਸਿੱਖ ਸੰਗਤਾਂ ਨੇ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਜਾ ਕੇ ਵਧਾਈਆਂ ਦਿੱਤੀਆਂ ਨਾ, ਸਿੱਖਾਂ ਨੇ ਜਾ ਕੇ ਆਖਿਆ, ਹੇ ਬੰਦੀ ਛੋੜ ਪਿਤਾ ਜੀ, ਤੁਹਾਨੂੰ ਵਧਾਈਆਂ ਹੋਣ, ਤੁਹਾਡੇ ਘਰ ਪੋਤਾ ਹੋਇਆ ਹੈ। ਸਾਰੀ ਸੰਗਤ ਨੂੰ ਵਧਾਈਆਂ ਵਧਾਈਆਂ ਵਧਾਈਆਂ, ਬੋਲੋ ਵਧਾਈਆਂ ਵਧਾਈਆਂ ਵਧਾਈਆਂ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਆਖਣ ਲੱਗੇ, ਇਹ ਵੱਡੀ ਵਸਤੂ ਦਾ ਗਾਹਕ ਹੈ। ਸਾਡੇ ਘਰ ਜਿਹੜਾ ਪੋਤਾ ਹੋਇਆ, ਬਾਬਾ ਗੁਰਦਿੱਤਾ ਜੀ ਦੇ ਘਰ ਜਿਹੜਾ ਪੁੱਤਰ ਹੋਇਆ ਨਾ, ਉਹ ਵੱਡੀ ਵਸਤੂ ਦਾ ਗਾਹਕ ਹੈ। ਜਦੋਂ ਫਿਰ ਬੇਨਤੀ ਕੀਤੀ, ਸਤਿਗੁਰੂ ਨਾਮ ਰੱਖੋ ਤੁਸੀਂ, ਕਹਿੰਦੇ ਹਰੀ ਦਾ ਰੂਪ ਹੈ, ਇਹਦਾ ਨਾਮ ਹੈ ਹਰ ਰਾਏ। ਭਾਗਾਂ ਵਾਲਿਓ, ਮੈਂ ਕੇਵਲ ਸੰਖੇਪ ਤੁਹਾਡੇ ਦਰਸ਼ਨ ਕਰਾਂਗਾ, ਸਤਿਗੁਰੂ ਕਰਾਉਣ। ਅਜੇ 4 ਕੁ ਸਾਲ ਉਮਰ ਹੈ ਗੁਰੂ ਹਰਿ ਸਾਹਿਬ ਜੀ ਦੀ ਦੁਨਿਆਵੀ ਉਮਰ। ਬਾਬਾ ਗੁਰਦਿੱਤਾ ਜੀ ਸਰੀਰ ਰੂਪੀ ਚੋਲਾ ਛੱਡ ਗਏ। ਹੁਣ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਜਿੱਥੇ ਜਾਂਦੇ ਨਾਲ ਨਾਲ ਆਪਣੇ ਪੋਤਰੇ ਗੁਰੂ ਹਰਿ ਸਾਹਿਬ ਜੀ ਨੂੰ ਵੀ ਖੜਦੇ ਨੇ। ਇੱਥੋਂ ਤੱਕ ਜਦੋਂ ਕਥਾ ਕਰਦੇ ਨੇ ਉਦੋਂ ਵੀ ਗੁਰੂ ਹਰਿ ਸਾਹਿਬ ਜੀ ਕੋਲ ਬੈਠਦੇ ਨੇ। ਆਪਣੀ ਨਿਗਰਾਨੀ ਦੇ ਵਿੱਚ ਸ਼ਸਤਰ ਵਿੱਦਿਆ ਵੀ, ਸ਼ਾਸਤਰ ਵਿੱਦਿਆ ਵੀ ਆਪ ਸਾਰੀ ਸਿਖਾਈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ। ਤੇ 1644 ਦੇ ਵਿੱਚ ਅੱਜ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਗੁਰਤਾ ਗੱਦੀ ਆਪਣੇ ਪੋਤਰੇ ਨੂੰ ਦਿੱਤੀ। ਗੁਰੂ ਹਰਿ ਸਾਹਿਬ ਜੀ ਸਿੰਘਾਸਨ ਤੇ ਬੈਠ ਕੇ, ਜਿਵੇਂ ਅੱਜ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਬੈਠੇ ਨੇ ਸਿੰਘਾਸਨ ਤੇ, ਦਰਸ਼ਨ ਕਰਿਓ ਸੁਰਤੀ ਨਾਲ। ਹੁਣ ਸੰਗਤਾਂ ਨੂੰ ਪਤਾ ਲੱਗਦਾ, ਦੂਰੋਂ ਦੂਰੋਂ ਸੰਗਤਾਂ ਦਰਸ਼ਨਾਂ ਵਾਸਤੇ ਆਉਂਦੀਆਂ ਨੇ, ਸਤਿਗੁਰੂ ਸਿੰਘਾਸਨ ਤੇ ਬੈਠੇ ਨੇ। ਉਸ ਵੇਲੇ ਜੋ ਪਿਆਰ ਵਾਲੇ ਕਵੀ ਗੁਰਮੁਖੋ ਲਿਖਦੇ ਨੇ, ਉਹ ਨਕਸ਼ਾ ਖਿੱਚਿਆ ਹੋਇਆ ਹੈ, ਸੁਰਤੀ ਨਾਲ ਦਿਦਾਰੇ ਕਰਿਓ। ਸ੍ਰੀ ਸਤਿਗੁਰ ਹਰਿ ਰਾਏ ਜੀ, ਬੈਠੇ ਤਖਤ ਸੁਬਾਏ ਜੀ। ਸ੍ਰੀ ਸਤਿਗੁਰ ਹਰਿ ਰਾਏ ਜੀ, ਬੈਠੇ ਤਖਤ ਸੁਬਾਏ ਜੀ। ਪਦ ਸਾਚੇ ਪਾਤਸ਼ਾਹ ਕੋ ਤਿਨਹੀ ਕੋ ਬਨ ਆਏ। ਬੋਲੋ, ਪਦ ਸਾਚੇ ਪਾਤਸ਼ਾਹ ਕੋ ਤਿਨਹੀ ਕੋ ਬਨ ਆਏ। ਵਾਹਿਗੁਰੂ ਤਿਨਹੀ ਕੋ ਬਨ ਆਏ। ਸੰਗਤਾਂ ਵਡਿਆਈਆਂ ਕਰਦੀਆਂ ਨੇ, ਸਤਿਗੁਰੂ ਸੰਗਤਾਂ ਨੂੰ ਖੁਸ਼ੀਆਂ ਦਿੰਦੇ ਨੇ। ਸਾਡਾ ਇਤਿਹਾਸ ਕਹਿੰਦਾ ਵੱਖ-ਵੱਖ ਥਾਵਾਂ ਤੇ ਸਤਿਗੁਰੂ ਨੇ 52 ਬਾਗ ਲਾਏ। ਜੇ 1446 ਦੇ ਵਿੱਚ ਕਾਲ ਪੈਂਦਾ ਹੈ ਨਾ, Guru Har Rai Sahib Ji ਨੇ ਸਿੱਖਾਂ ਨੂੰ ਭੇਜਿਆ, ਹਕੀਮਾਂ ਨੂੰ ਭੇਜਿਆ, ਵੈਦਾਂ ਨੂੰ ਭੇਜਿਆ, ਜਾਓ ਜਾ ਕੇ ਲੋਕਾਂ ਨੂੰ ਇਲਾਜ ਕਰੋ, ਲੰਗਰ ਚਲਾ ਦਿਓ। ਹਰ ਨਗਰ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ, ਨਗਰ ਨਗਰ ਦੇ ਵਿੱਚ Guru Har Rai Sahib Ji ਵੱਲੋਂ ਲੰਗਰ ਚਲਾਏ ਗਏ, ਦਵਾਈਆਂ ਦੇ ਲੰਗਰ ਚਲਾਏ ਗਏ। ਵੇਖੋ ਕਿੱਡੇ ਪਰਉਪਕਾਰੀ ਧੰਨ ਗੁਰੂ ਹਰ ਰਾਏ ਸਾਹਿਬ ਜੀ, ਕਿੱਡਾ ਦਿਆਲੂ ਹਿਰਦਾ ਹੈ ਗੁਰੂ ਹਰ ਰਾਏ ਸਾਹਿਬ ਜੀ ਦਾ। ਸਮੇਂ ਦਾ ਬਾਦਸ਼ਾਹ ਹੋਇਆ ਸ਼ਾਹਜਹਾਨ, ਇਹਦਾ ਪੁੱਤਰ ਸੀ ਦਾਰਾ ਸ਼ਿਕੋਹ ਤੇ ਇਹਦਾ ਪੁੱਤਰ ਹੈ ਔਰੰਗਜ਼ੇਬ। ਤੁਹਾਨੂੰ ਪਤਾ ਔਰੰਗਜ਼ੇਬ ਬੜਾ ਚਲਾਕ ਸੀ। ਇਹਨੇ ਧੋਖੇ ਦੇ ਨਾਲ ਨਾ ਸ਼ੇਰ ਦੀ ਮੁੱਛ ਦਾ ਵਾਲ ਆਪਣੇ ਭਰਾ ਦਾਰਾ ਸ਼ਿਕੋਹ ਨੂੰ ਖਵਾਤਾ ਨੇ, ਖਾਣੇ 'ਚ ਪਾ ਕੇ ਨਾ ਸ਼ੇਰ ਦੀ ਮੁੱਛ ਦਾ ਵਾਲ ਉਹ ਖਵਾਤਾ ਜੀ। ਹੁਣ ਜਦੋਂ ਦਾਰਾ ਸ਼ਿਕੋਹ ਦੇ ਅੰਦਰ ਸ਼ੇਰ ਦੀ ਮੁੱਛ ਦਾ ਵਾਲ ਗਿਆ ਤੇ ਦਾਰਾ ਸ਼ਿਕੋਹ ਬਿਮਾਰ ਪੈ ਗਿਆ। ਸ਼ਾਹੀ ਹਕੀਮਾਂ ਨੂੰ ਸੱਦਿਆ ਗਿਆ, ਵੱਡੇ ਵੱਡੇ ਵੈਦਾਂ ਨੂੰ ਸੱਦਿਆ ਗਿਆ, ਪਰ ਕਿਤਿਓਂ ਆਰਾਮ ਨਹੀਂ ਆਇਆ। ਦਿਨੋਂ ਦਿਨ ਰੋਗ ਵੱਧਦਾ ਗਿਆ। ਦਾਰਾ ਸ਼ਿਕੋਹ ਬਹੁਤ ਕਮਜ਼ੋਰ ਹੋ ਗਿਆ। ਹਕੀਮਾਂ ਨੇ ਵੀ ਹੱਥ ਖੜੇ ਕਰ ਦਿੱਤੇ। ਸ਼ਾਹਜਹਾਨ ਬੜਾ ਦੁਖੀ ਹੈ, ਸ਼ਾਹੀ ਹਕੀਮਾਂ ਨੂੰ ਬੁਲਾਉਂਦਾ ਹੈ ਕੋਲ, ਕਹਿੰਦਾ ਕੋਈ ਨਾ ਕੋਈ ਤਾਂ ਇਲਾਜ ਹੋਵੇਗਾ ਨਾ। ਕਹਿੰਦੇ ਹਾਂ, ਜੇ ਤਿੰਨ ਚੀਜ਼ਾਂ ਮਿਲ ਜਾਣ ਨਾ ਫਿਰ ਤੇਰਾ ਪੁੱਤਰ ਦਾਰਾ ਸ਼ਿਕੋਹ ਠੀਕ ਹੋ ਸਕਦਾ। ਵੀ ਉਹ ਕੀ?
ਕਹਿੰਦੇ ਗੱਜ ਮੋਤੀ, ਚਿੱਟੀ ਹਰੜ ਤੇ ਮਾਸਾ ਲੌਂਗ, ਇਹ ਤਿੰਨ ਚੀਜ਼ਾਂ ਮਿਲ ਜਾਣ। ਕਹਿੰਦਾ ਹੁਣੇ ਪ੍ਰਬੰਧ ਕਰਦੇ ਆ। ਹਕੀਮ ਆਖਣ ਲੱਗੇ, ਰਾਜਨ, ਇਹ ਚੀਜ਼ਾਂ ਦਾ ਪ੍ਰਬੰਧ ਕਰਨਾ ਇੰਨਾ ਸੌਖਾ ਨਹੀਂ। ਹਿੰਦੁਸਤਾਨ ਦੇ ਕੋਨੇ-ਕੋਨੇ ਤੇ ਭੇਜਿਆ ਸ਼ਾਹਜਹਾਨ ਨੇ, ਸਮੇਂ ਦੇ ਬਾਦਸ਼ਾਹ ਨੇ, ਪਰ ਇਹ ਤਿੰਨ ਚੀਜ਼ਾਂ ਨਹੀਂ ਮਿਲੀਆਂ। ਅਖੀਰ ਤੇ ਸ਼ਾਹਜਹਾਨ ਆਖਣ ਲੱਗਾ, ਕਿਤੇ ਨਾ ਕਿਤੇ ਇਹ ਚੀਜ਼ਾਂ ਮਿਲ ਗਈਆਂ ਨਾ। ਤਾਂ ਅੱਗੋਂ ਹਕੀਮ ਆਖਣ ਲੱਗੇ, ਹਾਂ, ਗੁਰੂ ਨਾਨਕ ਦਾ ਘਰ ਹੈ। ਸਤਵੇਂ ਪਾਤਸ਼ਾਹ Guru Har Rai Sahib Ji ਕੀਰਤਪੁਰ ਸਾਹਿਬ ਦੀ ਧਰਤੀ ਤੇ ਉਹਨਾਂ ਇੱਕ ਦਵਾਖਾਨਾ ਖੋਲ੍ਹਿਆ ਆਇਆ। ਰਾਜਨ, ਇਹ ਤਿੰਨ ਚੀਜ਼ਾਂ ਉੱਥੋਂ ਮਿਲ ਸਕਦੀਆਂ ਨੇ। ਇਹਨੂੰ ਅੰਦਰ ਥੋੜੀ ਨਮੋਸ਼ੀ ਆਈ, ਮੈਂ ਸਮੇਂ ਦਾ ਬਾਦਸ਼ਾਹ, ਸਾਡੇ ਵੱਡੇ ਵਡੇਰੇ ਗੁਰੂ ਘਰ ਨਾਲ ਵੈਰ ਵਿਰੋਧ ਕਰਦੇ ਰਹੇ ਨੇ। ਪਰ ਕੁਝ ਸਿਆਣੇ ਅਹਿਲਕਾਰ ਆਖਣ ਲੱਗੇ, ਉਹ ਸ਼ਾਹਜਹਾਨ, ਇਹ ਗੁਰੂ ਨਾਨਕ ਦਾ ਘਰ ਹੀ, ਗੁਰੂ ਨਾਨਕ ਦਾ ਘਰ ਬੜਾ ਨਿਰਵੈਰ ਹੈ। ਇੱਥੇ ਹਰ ਵੇਲੇ ਇਹ ਪੜ੍ਹਿਆ ਜਾਂਦਾ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇੱਥੇ ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਜਾਂਦਾ, ਸਰਬੱਤ ਦਾ ਭਲਾ ਮੰਗਿਆ ਜਾਂਦਾ ਹੈ। ਫਿਰ ਸ਼ਾਹਜਹਾਨ ਨੇ ਲਿਖਤੀ ਰੂਪ 'ਚ ਪੱਤਰਕਾ ਲਿਖੀ, ਹੇ ਧੰਨ Guru Har Rai Sahib Ji, ਮੇਰਾ ਪੁੱਤਰ ਦਾਰਾ ਸ਼ਿਕੋਹ ਬਿਮਾਰ ਹੈ, ਇਹ ਤਿੰਨ ਚੀਜ਼ਾਂ ਦੀ ਲੋੜ ਹੈ, ਜੇ ਤੁਹਾਡੇ ਦਵਾਖਾਨੇ 'ਚ ਇਹ ਤਿੰਨ ਚੀਜ਼ਾਂ ਨੇ ਤੇ ਕਿਰਪਾ ਕਰਕੇ ਦੇ ਦਿੱਤੀਆਂ ਜਾਣ। ਅਹਿਲਕਾਰ ਗਏ, ਉਹ ਪੱਤਰਕਾ ਗੁਰੂ ਹਰ ਰਾਏ ਸਾਹਿਬ ਦੇ ਚਰਨਾਂ ਤੇ ਰੱਖੀ। ਜਦ ਸਤਿਗੁਰ ਨੇ ਪੱਤਰਕਾ ਪੜ੍ਹੀ ਤੇ 1 ਮਿੰਟ ਨਹੀਂ ਲਾਇਆ, ਤਿੰਨ ਚੀਜ਼ਾਂ ਦਵਾਖਾਨੇ ਤੇ ਮੰਗਾ ਕੇ ਉਹ ਅਹਿਲਕਾਰਾਂ ਨੂੰ ਦਿੱਤੀਆਂ ਤੇ ਉਹਨਾਂ ਜਾ ਕੇ ਸ਼ਾਹਜਹਾਨ ਨੂੰ, ਤੇ ਸ਼ਾਹਜਹਾਨ ਨੇ ਉਹ ਤਿੰਨ ਚੀਜ਼ਾਂ ਹਕੀਮਾਂ ਨੂੰ ਦਿੱਤੀਆਂ ਤੇ ਉਹਦੀ ਦਵਾਈ ਬਣਾਈ। ਦਵਾਈ ਬਣਾ ਕੇ ਜਦੋਂ ਦਾਰਾ ਸ਼ਿਕੋਹ ਨੂੰ ਉਹ ਦਵਾਈ ਖਵਾਈ ਤੇ ਦਾਰਾ ਸ਼ਿਕੋਹ ਬਿਲਕੁਲ ਤੰਦਰੁਸਤ ਹੋ ਗਿਆ। ਤੇ ਬਾਅਦ ਚੋਂ ਦਾਰਾ ਸ਼ਿਕੋਹ ਕੀਰਤਪੁਰ ਸਾਹਿਬ ਸਤਿਗੁਰੂ ਦਾ ਸ਼ੁਕਰਾਨਾ ਕਰਨ ਵੀ ਗਿਆ। ਇਹ ਗੱਲ ਦਾ ਪਤਾ ਲੱਗਦਾ ਹੈ ਜੀ ਸਤਸੰਗੀਓ, ਇੱਕ ਰਾਜੇ ਨੂੰ, ਉਹ ਵੀ ਬਿਮਾਰ ਹੈ, ਉਹਨੂੰ ਝੋਲੇ ਦਾ ਰੋਗ ਹੋਇਆ ਹੈ। ਉਹਨੂੰ ਪਤਾ ਲੱਗਾ ਏਦਾਂ ਗੁਰੂ ਹਰ ਰਾਏ ਸਾਹਿਬ ਦਵਾਖਾਨੇ ਦੇ ਵਿੱਚੋਂ ਦਾਰਾ ਸ਼ਿਕੋਹ ਨੂੰ ਜੋ ਚੀਜ਼ਾਂ ਤਿੰਨ ਮਿਲੀਆਂ ਨੇ, ਉਹਦੇ ਨਾਲ ਦਾਰਾ ਸ਼ਿਕੋਹ ਬਿਲਕੁਲ ਠੀਕ ਹੋ ਗਿਆ ਹੈ।
ਉਹ ਵੀ ਆਪਣੀ ਰਾਣੀ ਨਾਲ ਸਲਾਹ ਕਰਦਾ ਹੈ, ਭਗਵਾਨ ਨੇ ਅਸੀਂ ਵੀ ਸਤਿਗੁਰ ਦੀ ਸ਼ਰਨ ਵਿੱਚ ਜਾਈਏ। ਇਹ ਰਾਜਾ ਤੇ ਰਾਣੀ ਦੋਵੇਂ ਸਤਿਗੁਰ ਦੀ ਸ਼ਰਨ ਵਿੱਚ ਆਉਂਦੇ ਨੇ। ਰਾਣੀ ਹੱਥ ਜੋੜ ਕੇ ਬੇਨਤੀ ਕਰਦੀ ਹੈ, ਹੇ ਗਰੀਬ ਨਵਾਜ ਧੰਨ ਗੁਰੂ ਹਰਿ ਸਾਹਿਬ ਜੀ, ਤੁਹਾਡਾ ਘਰ ਨਿਰਵੈਰ ਹੈ, ਜੋ ਵੀ ਤੁਹਾਡੀ ਸ਼ਰਨ ਵਿੱਚ ਆਉਂਦੇ ਨੇ ਨਾ, ਤੁਸੀਂ ਉਹਨਾਂ ਦੀ ਬਾਂਹ ਫੜਦੇ ਹੋ। ਸਤਿਗੁਰੂ ਥਾਂ ਥਾਂ ਤੇ ਮੈਂ ਆਪਣੇ ਸਿਰ ਦੇ ਸਾਈਂ ਨੂੰ ਦਵਾਈਆਂ ਖਵਾਈਆਂ ਨੇ, ਇਹ ਰਾਜ ਭਾਗ ਕਿਸ ਕੰਮ ਦਾ ਜੇ ਮੇਰਾ ਸਿਰ ਦਾ ਸਾਈਂ ਠੀਕ ਨਾ ਹੋਇਆ। ਸਤਿਗੁਰੂ ਕਿਰਪਾ ਕਰੋ, ਹਰ ਪਾਸੇ ਹਾਰ ਥੱਕ ਕੇ ਹੁਣ ਤੁਹਾਡੀ ਸ਼ਰਨ ਵਿੱਚ ਆਏ ਆ। ਭਾਗਾਂ ਵਾਲੇ ਜਦੋਂ ਸਾਰੇ ਪਾਸੇ ਹੱਥ ਖੜੇ ਹੋ ਜਾਣਾ, ਸਾਰੇ ਪਾਸੇ ਜਦੋਂ ਹਾਰ ਜਾਵੋ, ਜਦੋਂ ਕੋਈ ਤੁਹਾਡੀ ਬਾਤ ਨਾ ਪੁੱਛੇ ਨਾ, ਫਿਰ ਇੱਥੇ ਗੁਰੂ ਦੀ ਸ਼ਰਨ ਵਿੱਚ ਆ ਕੇ ਪੱਲਾ ਪਾ ਕੇ ਗੱਲ ਝੋਲੀ ਅੱਡਿਆ ਕਰੋ। ਹੇ ਸਤਿਗੁਰੂ ਜੀ, ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾਰ। ਸਤਿਗੁਰੂ ਮੈਂ ਲੋਕਾਂ ਦੀਆਂ ਚਤੁਰਾਈਆਂ, ਲੋਕਾਂ ਦੀਆਂ ਚਾਪਲੂਸੀਆਂ, ਲੋਕਾਂ ਦੀ ਵਡਿਆਈ, ਲੋਕਾਂ ਦੀ ਉਪਮਾ ਅੱਗ 'ਚ ਪਾ ਕੇ ਸਾੜ ਦਿੱਤੀ ਹੈ। ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਯਾਰ। ਹੁਣ ਭਾਵੇਂ ਕੋਈ ਮੈਨੂੰ ਚੰਗਾ ਆਖੇ, ਭਾਵੇਂ ਕੋਈ ਮਾੜਾ ਮੈਨੂੰ ਆਖੇ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ। ਸਤਿਗੁਰੂ ਮੈਨੂੰ ਕੋਈ ਚੰਗਾ ਆਖੇ, ਮੈਨੂੰ ਕੋਈ ਮੰਦਾ ਆਖੇ, ਮੈਂ ਇਹ ਤਨ ਇਹ ਸਰੀਰ ਤੇਰੇ ਚਰਨਾਂ 'ਚ ਭੇਟਾ ਕਰ ਦਿੱਤਾ ਹੈ।
ਸਤਿ ਸ੍ਰੀ ਅਕਾਲ।
ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ। ਜੋ ਆਵਤ ਸਰਨ ਠਾਕੁਰ ਪ੍ਰਭ ਤੁਮਰੀ, ਤਿਸ ਰਾਖੋ ਕਿਰਪਾ ਧਾਰ। ਜਨ ਨਾਨਕ ਸਰਨ ਤੁਮਾਰੀ ਹਰ ਜੀਓ, ਰਾਖੋ ਲਾਜ ਮੁਰਾਰ। ਇਹ ਰਾਣੀ ਨੇ ਗਲ ਤੇ ਪੱਲਾ ਪਾਇਆ, ਹੇ ਗਰੀਬ ਨਵਾਜ਼ ਸਤਿਗੁਰੂ ਜੀ, ਸਾਰੇ ਪਾਸੇ ਹਾਰ ਥੱਕ ਕੇ ਤੁਹਾਡੀ ਸ਼ਰਨ ਵਿੱਚ ਆਏ ਆ। ਭਾਗਾਂ ਵਾਲਿਓ, ਫਿਰ ਸਤਿਗੁਰ ਨੇ ਦਵਾਖਾਨੇ ਦਵਾਈ ਮੰਗਾਈ, ਹਕੀਮ ਸੱਦੇ, ਇਹ ਦਵਾਈ ਦਿੱਤੀ। ਇਹ ਕੁਝ ਦਿਨ ਗੁਰੂ ਦੀ ਸ਼ਰਨ ਵਿੱਚ ਰਹੇ, ਦਵਾਈ ਖਾਧੀ, ਰਾਜੇ ਦਾ ਝੋਲੇ ਦਾ ਰੋਗ ਠੀਕ ਹੋ ਗਿਆ, ਰਾਜਾ ਤੰਦਰੁਸਤ ਹੋ ਗਿਆ। ਹੁਣ ਜਦੋਂ ਰਾਜਾ ਤੰਦਰੁਸਤ ਹੋਇਆ, ਹੁਣ ਦੋਵੇਂ ਜੀ ਸਤਿਗੁਰੂ ਦਾ ਸ਼ੁਕਰਾਨਾ ਕਰਨ ਵਾਸਤੇ ਸਤਿਗੁਰੂ ਦੇ ਚਰਨਾਂ 'ਚ ਆਉਂਦੇ ਨੇ। ਹੇ ਗਰੀਬ ਨਵਾਜ਼ ਸਤਿਗੁਰੂ ਧੰਨ ਗੁਰੂ ਹਰਿ ਸਾਹਿਬ ਜੀ, ਤੁਸੀਂ ਤਰਸ ਕੀਤਾ, ਕਿਰਪਾ ਕੀਤੀ, ਆਪਣੇ ਦਵਾਖਾਨੇ 'ਚ ਦਵਾਈ ਦਿੱਤੀ, ਨਾਲ ਤੁਹਾਡੀ ਕਿਰਪਾ ਹੋਈ ਮਹਾਰਾਜ ਜੀ, ਬਿਲਕੁਲ ਸਰੀਰ ਤੰਦਰੁਸਤ ਹੋ ਗਿਆ ਹੈ। ਤੇ ਸਤਿਗੁਰੂ ਜੀ ਹੁਣ ਤੁਹਾਡੇ ਚਰਨਾਂ 'ਚ ਇੱਕ ਹੋਰ ਬੇਨਤੀ ਹੈ। ਗੁਰੂ ਹਰਿ ਸਾਹਿਬ ਪਿਤਾ ਜੀ ਥੋੜਾ ਮੁਸਕਰਾ ਪਏ, ਕਹਿੰਦੇ ਕੀ ਕਹਿਣਾ ਚਾਹੁੰਦੇ ਹੋ?
ਜੋ ਦੁੱਖ ਲੈ ਕੇ ਆਏ ਸੀ ਉਹ ਦੁੱਖ ਗੁਰੂ ਨਾਨਕ ਨੇ ਦੂਰ ਕਰ ਦਿੱਤਾ। ਹੁਣ ਕੀ ਚਾਹੀਦਾ? ਨਹੀਂ ਸਤਿਗੁਰੂ, ਸਰੀਰ ਤੰਦਰੁਸਤ ਹੋ ਗਿਆ, ਹੁਣ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਹੋਰ ਕਰਨੀ ਹੈ ਵੀ ਦੱਸੋ ਕੀ ਕਹਿਣਾ ਚਾਹੁੰਦੇ ਹੋ? ਸਤਿਗੁਰੂ ਕਿਰਪਾ ਕਰੋ, ਜਿਵੇਂ ਇਹ ਸਰੀਰ ਤੰਦਰੁਸਤ ਹੋਇਆ ਹੈ, ਸਰੀਰ ਰਾਜੀ ਹੋਇਆ ਹੈ, ਸਤਿਗੁਰੂ ਇਹ ਮਨ ਵੀ ਤੰਦਰੁਸਤ ਹੋ ਜਾਵੇ। ਆਹਾ, ਸਾਨੂੰ ਕਿੰਨੇ ਕਿੰਨੇ ਸਾਲ ਹੋ ਗਏ ਗੁਰੂ ਘਰ ਆਉਂਦਿਆਂ, ਗੁਰੂ ਘਰ ਕਹੀਦਾ ਬਾਬਾ ਜੀ ਸਤਿਗੁਰੂ ਜੀ ਇਹ ਦੁੱਖ ਦੂਰ ਹੋ ਜਾਵੇ। ਕਦੀ ਆਖਿਆ ਸਤਿਗੁਰੂ ਮਨ ਵੀ ਤੰਦਰੁਸਤ ਹੋ ਜਾਵੇ, ਸਾਡਾ ਮਨ ਵੀ ਰਾਜੀ ਹੋ ਜਾਵੇ, ਤੇਰੇ ਦਰ ਤੇ ਚੁਪਹਿਰੇ ਭਰੇ ਨੇ ਬਾਬਾ ਜੀ, ਸਤਿਗੁਰੂ ਜੀ ਤੇਰੀ ਸ਼ਰਨ ਵਿੱਚ ਆਏ ਆ, ਕਿਰਪਾ ਕਰੋ ਜਿੱਥੇ ਸਰੀਰ ਤੰਦਰੁਸਤ ਕਰਦੇ ਹੋ ਉੱਥੇ ਇਹ ਮਨ ਵੀ ਤੰਦਰੁਸਤ ਕਰਦੇ ਹੋ, ਮਨ ਵੀ ਰਾਜੀ ਹੋ ਜਾਵੇ। ਉਹ ਕਠਾਰ ਦਾ ਰਾਜਾ ਹੈ ਗੁਰਮੁਖੋ, ਨਾਲ ਰਾਣੀ ਹੈ, ਇਹਨਾਂ ਦੋਵੇਂ ਜੀਆਂ ਤੋਂ ਬਲਿਹਾਰੇ ਜਾਈਏ। ਅੱਜ ਸਤਿਗੁਰ ਦੇ ਚਰਨਾਂ 'ਚ ਪੱਲਾ ਪਾ ਕੇ ਬੇਨਤੀ ਕਰਦੇ ਨੇ, ਹੇ ਗਰੀਬ ਨਵਾਜ਼ ਸਤਿਗੁਰੂ ਜੀ ਕਿਰਪਾ ਕਰੋ ਮਨ ਵੀ ਤੰਦਰੁਸਤ ਹੋ ਜਾਵੇ। ਤੇ ਸਤਿਗੁਰੂ ਜੀ ਕਹਿੰਦੇ ਜੇ ਚਾਹੁੰਦੇ ਹੋ ਨਾ ਮਨ ਤੰਦਰੁਸਤ ਹੋ ਜਾਵੇ, ਫਿਰ ਸਤਿਨਾਮ ਵਾਹਿਗੁਰੂ ਦਾ ਜਾਪ ਕਰੋ, ਤੁਸੀਂ ਪਰਮੇਸ਼ਰ ਦੀ ਵਡਿਆਈ ਕਰੋ ਗੁਰਮੁਖੋ। ਪ੍ਰਿੰਸੀਪਲ ਸਤਬੀਰ ਸਿੰਘ ਨੇ ਗੁਰਮੁਖ ਲਿਖਿਆ, ਸਤਿਗੁਰੂ ਨੇ ਆਖਿਆ ਵੀ ਸਤਿਨਾਮ ਵਾਹਿਗੁਰੂ ਦਾ ਜਾਪ ਕਰੋ, ਇਹ ਉਪਦੇਸ਼ ਇਹਨਾਂ ਨੂੰ ਦਿੱਤਾ ਗੁਰੂ ਜੀ ਨੇ। ਮੇਰਾ ਦਿਲ ਹੈ ਗੁਰਮੁਖੋ ਅਸੀਂ ਹਾਜ਼ਰੀ ਇੱਥੇ ਲਾਈਏ, ਪਿਆਰ 'ਚ ਚੌਂਕੜੇ ਮਾਰ ਲਓ ਗੁਰਮੁਖੋ। ਬਾਬਾ ਦੀਪ ਸਿੰਘ ਦਰ ਤੇ ਬੈਠੇ ਹੋ, ਬਾਬਾ ਜੀ ਦੇ ਪਿਆਰ ਦੇ ਵਿੱਚ ਅੰਦਰੋਂ ਇਹ ਜਾਪ ਜਪਿਓ, ਸਤਿਗੁਰੂ ਸਾਡਾ ਵੀ ਮਨ ਦਾ ਰੋਗ ਦੂਰ ਕਰ ਦੇਣਾ, ਸਾਡਾ ਵੀ ਸਾਰਿਆਂ ਦਾ ਅੱਜ ਬਾਬਾ ਜੀ ਮਨ ਤੰਦਰੁਸਤ ਕਰ ਦੇਣਾ। ਪ੍ਰੇਮ ਦੇ ਵਿੱਚ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤ। ਧੰਨ ਬਾਬਾ ਦੀਪ ਸਿੰਘ ਜੀ, ਸਾਰੀ ਸੰਗਤ ਤੇ ਕਿਰਪਾ ਕਰੋ ਅੱਜ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਕੋਈ ਦਿਨ ਜਦੋਂ ਇਹ ਜਾਪ ਜਪਿਆ ਇਹਨਾਂ ਨੇ, ਇਹ ਜਾਪ ਕੀਤਾ ਗੁਰੂ ਜੀ ਕੋਲੋਂ ਉਪਦੇਸ਼ ਲੈ ਕੇ, ਨਾਲ ਸੰਗਤਾਂ ਦੇ ਜੂਠੇ ਭਾਂਡੇ ਮਾਂਜਦੇ ਨੇ, ਹੁਣ ਅੰਦਰ ਸਹਿਜ ਆ ਗਿਆ, ਅੰਦਰ ਖੇੜਾ ਆ ਗਿਆ, ਅੰਦਰ ਆਨੰਦ ਆ ਗਿਆ। ਸਤਿਗੁਰੂ ਕੋਲੋਂ ਆਗਿਆ ਲੈ ਕੇ ਆਪਣੇ ਨਗਰ ਤੇ ਗੁਰਮੁਖੋ ਜਾਂਦੇ ਨੇ। ਇਹਨਾਂ ਦੀ ਔਲਾਦ ਵੀ ਸਤਿਗੁਰ ਦੀ ਸ਼ਰਧਾਲੂ ਬਣੀ ਰਹੀ।
ਹੋਰ ਇਲਾਕੇ ਵਾਲੇ ਵੀ, ਕੁਠਾੜ ਦੇ ਇਲਾਕੇ ਵਾਲੇ ਵੀ ਗੁਰੂ ਜੀ ਦੇ ਸ਼ਰਧਾਲੂ ਬਣ ਗਏ। ਵੇਖੋ ਸਤਿਗੁਰੂ ਕਿੰਨੇ ਨਿਰਵੈਰ ਨੇ, ਕਿਵੇਂ ਝੋਲੀਆਂ ਭਰਦੇ ਨੇ, ਕਿਵੇਂ ਦੁੱਖੜੇ ਦੂਰ ਕਰਦੇ ਨੇ। ਆਓ ਵਿਚਾਰ ਕਰਦੇ, ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਸਾਧ ਸੰਗਤ ਬਖਸ਼ਣ ਯੋਗ ਹੈ, ਸਤਿਗੁਰੂ ਜੀ ਬਖਸ਼ਣ ਯੋਗ ਹਨ। ਆਓ ਜੇ ਬਖਸ਼ਦੇ ਹੋ ਦਾਸ ਦੀਆਂ ਭੁੱਲਾਂ ਬਖਸ਼ੋ, ਪਿਆਰ ਤੇ ਫਤਿਹ ਬੁਲਾਓ ਜੀ, ਅਸੀਸ ਬਖਸ਼ੋ, ਪਿਆਰ ਤੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸਾਰੀ ਸੰਗਤ ਵੱਲੋਂ ਰੋਮ ਰੋਮ ਸ਼ੁਕਰਾਨੇ ਜੀ ਆਇਆਂ ਨੂੰ ਆਖਦੇ ਆ Bhai Gurcharn Singh Ji ਨੂੰ। ਬੜੇ ਪਿਆਰ ਦੇ ਵਿੱਚ ਧੰਨ Guru Har Rai Sahib Ji ਦੇ ਪ੍ਰਕਾਸ਼ ਦਿਹਾੜੇ ਨਿਕਲੇ ਨੇ, ਪਿਆਰ ਨਾਲ ਜੋੜਿਆ ਚਰਨਾਂ 'ਚ।